ਬਈ ਸਲਾਹ ਬਣੀ ਕਿ ਚਲੋ ਰਾਜਸਥਾਨ ਘੁੰਮ ਕੇ ਆਉਂਦੇ ਆ। ਪੰਜਾਬ 'ਚ ਠੰਡ ਬਹੁਤ ਆ ਤੇ ਕਹਿੰਦੇ ਆ ਵੀ ਰਾਜਸਥਾਨ ਜੇ ਘੁੰਮਣ ਜਾਣਾ ਤੇ ਆਹੀ ਦਿਨਾਂ 'ਚ ਘੁੰਮਣ ਜਾਣ ਦਾ ਫਾਇਦਾ, ਨਹੀਂ ਤਾਂ ਉੱਧਰ ਗਰਮੀ ਬਹੁਤ ਹੋ ਜਾਂਦੀ ਆ। ਸੋ ਤਿਆਰੀ ਖਿੱਚ ਲਈ ਫਿਰ ਰਾਜਸਥਾਨ ਜਾਣ ਦੀ। ਪੰਜਾਬ 'ਚ ਤਕਰੀਬਨ 2-3 ਹਜ਼ਾਰ ਦਾ ਆਪਾਂ ਤੇਲ ਪਾਇਆ ਤੇ ਸੋਚਿਆ ਬਾਕੀ ਰਸਤੇ ਵਿੱਚ ਜਾਂਦੇ ਜਾਂਦੇ ਪਵਾਈ ਜਾਵਾਂਗੇ। ਸੋ ਗੱਲ ਸਾਰੀ ਇੱਥੇ ਮੁੱਕਦੀ ਆ ਵੀ ਤੁਹਾਨੂੰ ਅੱਜ ਆਪਾਂ ਇਸ ਵੀਡੀਓ 'ਚ ਦੱਸਾਂਗੇ ਵੀ ਰਾਜਸਥਾਨ 'ਚ ਤੇਲ ਕਿੰਨੇ ਰੁਪਏ ਲੀਟਰ ਆ। ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ 'ਚ ਪੈਟਰੋਲ ਲਗਭਗ 98-99 ਰੁਪਏ ਆ ਤੇ ਜਿਹੜਾ ਡੀਜ਼ਲ ਆ ਉਹ 88-89 ਰੁਪਏ ਆ। ਤੇ ਹੁਣ ਰਾਜਸਥਾਨ ਤੁਹਾਨੂੰ ਦੱਸਦੇ ਆ ਵੀ ਕਿੰਨਾ, ਤੁਸੀਂ ਦੇਖ ਕੇ ਹੈਰਾਨ ਰਹਿ ਜਾਓਗੇ। ਸਾਨੂੰ ਵੀ ਨਹੀਂ ਸੀ ਪਤਾ, ਨਹੀਂ ਤਾਂ ਆਪਾਂ ਟੈਂਕੀਆਂ ਫੁੱਲ ਪੰਜਾਬ ਤੋਂ ਹੀ ਕਰ ਲੈਂਦੇ। ਚਲੋ ਜੀ, ਰਾਜਸਥਾਨ ਅੱਗੇ ਵੱਧਦੇ ਗਏ ਆ ਆਪਾਂ ਤੇ ਹੁਣ ਆਪਾਂ ਪੁੱਜੇ ਆ ਪੈਟਰੋਲ ਪੰਪ ਤੇ। ਮੈਂ ਗੱਡੀ 'ਚੋਂ ਉਤਰ ਕੇ ਜਦੋਂ ਪੈਟਰੋਲ ਪੰਪ ਦੀ ਮਸ਼ੀਨ ਤੇ ਜਾ ਕੇ ਮੋਬਾਈਲ ਮਾਰਿਆ ਨਾ, ਤਾਂ ਮੈਂ ਹੈਰਾਨ ਰਹਿ ਗਿਆ। ਯਾਰੋ, ਪੈਟਰੋਲ ਦਾ ਜਿਹੜਾ ਰੇਟ ਆ ਨਾ, ਉਹ ਤੁਸੀਂ ਦੇਖ ਲਓ ਵੀ ਰੇਟ 111 ਰੁਪਏ 81 ਪੈਸੇ ਆ ਤੇ ਡੀਜ਼ਲ ਦਾ ਰੇਟ 96 ਰੁਪਏ 73 ਪੈਸੇ ਆ। ਬਹੁਤ ਮਹਿੰਗਾ ਤੇਲ ਆ ਯਾਰੋ ਰਾਜਸਥਾਨ 'ਚ। ਹੁਣ ਪਤਾ ਨਹੀਂ ਇੱਧਰ ਦੇ ਲੋਕ ਹੀ ਨਹੀਂ ਸਰਕਾਰਾਂ ਮੂਹਰੇ ਬੋਲਦੇ ਤੇ ਜਾਂ ਕੋਈ ਹੋਰ ਕਾਰਨ ਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਰਾਜਸਥਾਨ 'ਚ ਇੰਨਾ ਤੇਲ ਕਿਉਂ ਮਹਿੰਗਾ। ਬਾਕੀ ਤੁਹਾਨੂੰ ਦੱਸ ਦਈਏ ਕਿ ਜੋਧਪੁਰ, ਜੈਪੁਰ ਵਾਲੀ ਸਾਈਡ 108 ਰੁਪਏ, 109 ਰੁਪਏ, 110 ਰੁਪਏ ਵੀ ਆ, ਪਰ ਆ ਜੈਸਲਮੇਰ ਵਾਲੀ ਸਾਈਡ 111 ਰੁਪਏ ਤੋਂ ਉੱਪਰ ਤੇਲ ਸੀ। ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀ ਲੋਕਾਂ ਨੂੰ ਨੌਲੇਜ ਹੋ ਸਕੇ ਤੇ ਜਿਹੜਾ ਵੀਰ ਭਰਾ ਰਾਜਸਥਾਨ ਜਾਣਾ ਚਾਹੁੰਦਾ ਹੈ, ਉਹ ਪੰਜਾਬ ਤੋਂ ਹੀ ਟੈਂਕੀ ਫੁੱਲ ਕਰਕੇ ਜਾਵੇ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।